ਉਡਾਤੀਆਂ ਸਰਕਾਰ ਦੇ ਨਿਯਮਾਂ ਦੀਆਂ, ਤੁਹਾਡੇ ਚੈਨਲ ਤੇ ਚੱਲ ਰਹੀ ਹੁੰਦੀ ਹੈ।
ਕੀ ਚੱਕਰ ਆ? ਹੁਣ ਜਿੱਦਣ ਦੇ ਪੰਜਾਬ 'ਚ ਧਰਨੇ ਚੱਲ ਰਹੇ ਆ, ਕਦੇ ਅੱਜ ਤੱਕ ਵਾਲਿਆਂ ਨੇ ਉੱਥੇ ਦਿਖਾਇਆ ਜਾ ਕੇ ਮੋਦੀ ਨੂੰ ਵੀ ਕਿਸਾਨ ਐਵੇਂ ਮਰ ਰਹੇ ਜਾਂ ਲਾਈਨਾਂ ਤੇ?
ਕਦੋਂ ਆਇਆ ਸਾਨੂੰ ਟੋਲ ਪਲਾਜ਼ਾ ਇੱਕ ਮਹੀਨਾ ਹੋ ਗਿਆ ਬੈਠੇ ਨੂੰ, ਕੌਣ ਆਇਆ ਇੱਥੇ?
ਕਦੇ ਵੀ ਨਹੀਂ, ਕਿਸੇ ਨੈਸ਼ਨਲ ਮੀਡੀਆ ਨੇ ਨਹੀਂ ਦਿਖਾਇਆ, ਇੱਕ ਵੀ ਨੈਸ਼ਨਲ ਮੀਡੀਆ ਨੇ।
ਯਾਰ ਮਾੜਾ ਜਿਹਾ ਹੱਥ ਲਾ ਕੇ ਕਰ ਲੈ।
ਇੱਕ ਵੀ ਚੈਨਲ ਨਹੀਂ, ਬਕਾਊ ਚੈਨਲ ਨੇ ਸਾਰੇ ਇਹ ਮੋਦੀ ਦਾ
ਕਿਸਾਨ ਦੇ ਹੱਕ ਮਾ ਕੋਈ ਕੰਜਰ ਨਹੀਂ ਬੋਲਦਾ, ਸਭ ਮੋਦੀ
ਓਏ
ਖਰੀਦੇ ਹੋਏ ਚੈਨਲ ਨੇ।
ਸਾਰਾ ਮੋਦੀ ਦਾ ਗੋਦੀ ਵੀਡੀਓ ਮੀਡੀਆ ਹੈ।
ਸਭ ਮੋਦੀ ਦੇ ਖਰੀਦੇ ਦਾ ਚੈਨਲ ਆ ਇਹ।
ਤੁਸੀਂ ਜੋ ਵੀਡੀਓ ਬਣਾਈ ਵੀ ਉਹਨੂੰ ਡਿਲੀਟ ਕਰ ਦਿਓ।
ਇੱਕ ਵੀ ਚੈਨਲ ਨੇ ਸਾਡੀ ਖਬਰ ਨਹੀਂ ਜ਼ਿਮੀਦਾਰਾਂ ਨੇ ਦਿਖਾਈ ਵੀ ਜ਼ਿਮੀਦਾਰ ਮਰ ਰਿਹਾ, ਸੜਕਾਂ ਤੇ ਬੈਠਾ।
थोड़ी सी थी एक।
ਸਰ, ਲੋਕਲ ਮੀਡੀਆ, ਸੋਸ਼ਲ ਮੀਡੀਆ ਸਾਡੀਆਂ ਖਬਰਾਂ ਦਿਖਾ ਰਿਹਾ ਹੈ।
ਆ ਇੱਕ ਮਿੰਟ
ਨੈਸ਼ਨਲ ਮੀਡੀਆ ਦਿਖਾ ਰਿਹਾ ਇਹਦੀਆਂ ਸੁਸ਼ਾਂਤ ਰਾਜਪੂਤ ਦੀਆਂ, ਕੰਗਨਾ ਰਾਵਤ ਦੀਆਂ।
ਤੁਸੀਂ ਐਡੀ ਭਾਰੀ ਗਲਤੀ ਆ, ਤੁਸੀਂ ਅੱਗ ਲੱਗੀ ਪਈ ਆ, ਤੁਸੀਂ ਖੇਤਾਂ ਮਰ ਰਹੇ ਜੱਟਾਂ ਦੇ ਆ ਕੇ।
ਆ ਖੜੇ ਨੇ, ਇੱਕ ਦੋ ਮੁੰਡਾ ਦੇਖ ਰਿਹਾ, ਕੋਈ ਦਿੱਕਤ ਨਹੀਂ, ਸਾਡੀ ਸੈਟੀਸਫਾਈਡ।
ਇੱਕ ਮਿੰਟ
ਤੁਸੀਂ ਤਿੰਨ ਚਾਰ ਜਣੇ ਆ ਕੇ ਜਨਤਾ ਉਰੇ ਦੱਸੋ ਜੀ, ਕਿੰਨਾ ਕੱਖ ਪੈ ਜੇ ਥੋੜਾ ਕੇ ਬਣੂਗਾ ਉਰੇ।
ਇੱਕ ਮਿੰਟ ਜੀ, ਇੱਕ ਮਿੰਟ। ਬਣਾਓ, ਕੌਣ ਵੀਡੀਓ ਬਣਾ ਰਿਹਾ? ਬਣਾ ਰਿਹਾ ਤੂੰ?
ਬਣਾ ਰਹੇ ਆ।
ਹਾਂਜੀ ਬਾਈ ਜੀ, ਇਹ ਪਿੰਡ ਦੌਣ ਕਲਾਂ, ਇਹ ਆਜ ਤੱਕ ਚੈਨਲ ਜਿਹੜਾ ਬਕਾਊ ਚੈਨਲ ਆ ਮੋਦੀ ਦਾ, ਮੋਦੀ ਦਾ ਖਰੀਦਿਆ ਹੋਇਆ ਚੈਨਲ ਆ। ਇਹਨਾਂ ਨੇ ਇੱਕ ਵੀ ਖਬਰ ਅੱਜ ਤੱਕ ਜ਼ਿਮੀਦਾਰਾਂ ਦੀ ਨਹੀਂ ਦਿਖਾਈ ਵੀ ਰੇਲਾਂ ਤੇ ਪਟੜੀਆਂ ਤੇ ਬੈਠੇ ਨੇ, ਸੜਕਾਂ ਤੇ ਬੈਠੇ ਨੇ, ਧਰਨੇ ਲੱਗੇ ਹੋਏ ਨੇ। ਇਹ ਇੱਕ ਜ਼ਿਮੀਦਾਰ ਨੇ ਅਸੀਂ ਅੱਗ ਲਾਈ, ਅਸੀਂ ਲਵਾਈ ਆ, ਅਸੀਂ ਆਪਣੇ ਨਾਲ ਜ਼ਿੰਮੇਵਾਰੀ ਲੈਂਦੇ ਆ।
ਅਸੀਂ ਕੋਲ ਆ ਕੇ ਲਵਾਈ ਆ।
ਅਸੀਂ ਉਗਰਾਹਾਂ ਜਥੇਬੰਦੀ ਵੱਲੋਂ ਆਪਣੀ ਜ਼ਿੰਮੇਵਾਰੀ ਲੈਂਦੇ, ਅਸੀਂ ਲਵਾਈ ਆ ਇਹ ਅੱਗ।
ਠੀਕ ਆ, ਤਾਂ ਹੀ ਗੱਲ ਬਣਦਾ।
ਜੋ ਪਰਚਾ ਕਰਨਾ ਸਾਡੇ ਤੇ ਹੋਵੇ, ਜਿੰਨਾ ਚਿਰ ਇਹ ਇੱਥੋਂ ਮਾਫੀ ਨਹੀਂ ਮੰਗਦੇ ਸਾਤੋਂ, ਅਸੀਂ ਇਹਨਾਂ ਨੂੰ ਜਾਣ ਨਹੀਂ ਦਿੰਦੇ। ਅਸੀਂ ਬੰਨੇ ਹੋਏ ਨੇ ਇੱਥੇ ਬਿਠਾ ਲਏ।
I am sorry, हमारी गलती थी भैया, हमें नहीं करना चाहिए।
ਨਹੀਂ, ਉਧਰ ਕੈਮਰੇ
ਕਿਉਂ ਇਹ
ਇੱਧਰ
I
ਨਹੀਂ ਕਰਕੇ
ਕਹੋ ਜੀ
am sorry,
ਬੋਲੋ
ਕਿ ਅਸੀਂ
हमारी गलती
ਤੁਸੀਂ ਚੱਕ ਕੇ ਬਣਵਾਈਏ, ਤੁਸੀਂ
ਇਜਾਜ਼ਤ ਨਹੀਂ ਲਈ।
परमिशन लेके आना चाहिए था, हमारी गलती
ਬ੍ਰਦਰ, ਇੱਧਰ ਪਿੱਛੇ ਠੀਕ ਮਰ
ਅਸੀਂ ਪਰਮਿਸ਼ਨ ਦਾ ਨਾਮ ਨਹੀਂ ਬਣਨ ਦਿੰਦੇ।
हमारी गलती है,
ਪਰਮਿਸ਼ਨ ਕਾ
ਇਹਨਾਂ ਨੂੰ ਕਹਿ ਕਿ
मान लेते
ਪਰਮਿਸ਼ਨ ਪਰਮਿਸ਼ਨ ਤਾਂ ਨਹੀਂ
ਗਲਤੀ
हैं, अपनी गलती
ਬਣਦੇ।
ਸੀਗੀ, ਇੱਧਰ ਕੈਮਰਾ ਚੱਲ ਰਿਹਾ ਬ੍ਰਦਰ,
ਇੱਧਰ ਆਓ ਜੀ, ਇੱਧਰ ਆਓ, ਇੱਧਰ।
हमारी गलती है,
ਗਲਤੀ ਮੰਨੋ ਤਾਂ ਛੱਡਾਂਗੇ, ਨਹੀਂ ਅਸੀਂ ਚਾਹੇ ਦੋ ਦਿਨ ਲੱਗਣ, ਚਾਰ ਦਿਨ ਲੱਗਣ।
ਇੱਧਰ ਆਓ।
ਸਾਡੀ ਜਥੇਬੰਦੀ ਆ ਰਹੀ ਆ ਹੋਰ ਵੀ।
हमारी गलती
ਠੀਕ ਹੈ ਜੀ। ਹਾਂ, ਉਹ ਹੋ ਗਈ ਬ੍ਰਦਰ, ਇੱਧਰ
ਆ ਅਸੀਂ ਜੋ ਵੀਡੀਓ ਬਣਾਈ ਤੀ ਡਿਲੀਟ ਕਰਵਾਈ ਆ ਇਹਨਾਂ ਤੋਂ। ਹੁਣ ਇਹ ਗਲਤੀ ਮੰਨ ਰਹੇ ਨੇ ਤਾਂ ਅਸੀਂ ਇਹਨਾਂ ਨੂੰ ਛੱਡਾਂਗੇ, ਨਹੀਂ ਅਸੀਂ ਛੱਡਦੇ ਨਹੀਂ,
हमारी गलती थी, परमिशन
ਇਹ ਚੈਨਲ ਤੇ ਨਹੀਂ ਚੱਲਣੀ ਚਾਹੀਦੀ ਜਾਂ ਡ- ਕਈ ਵਾਰ ਡਿਲੀਟ ਵੀ ਇਹਨਾਂ ਦੀ ਦੂਜੀ ਕਾਪੀ ਕਰਨੀ ਹੋਵੇ।
ਚਾਹੇ ਇੱਥੇ ਚਾਰ ਦਿਨ ਬੈਠਣਾ ਪਵੇ, ਦਸ ਦਿਨ ਬੈਠਣਾ ਪਵੇ। ਇਹ ਬਕਾਊ ਮੀਡੀਆ ਸਾਰਾ ਹੈ ਮੋਦੀ ਦਾ।
ਆਪਾਂ ਭੇਜ ਦਾਂਗੇ।
ਆਜ ਤੱਕ ਵਾਲੇ ਇੱਕ ਵੀ ਖਬਰ ਇਹਨਾਂ ਨੇ ਕਦੇ ਜ਼ਿਮੀਦਾਰਾਂ ਦੀ ਨਹੀਂ ਦਿਖਾਈ।
ਹੈਲੋ
ਜੇ ਇਹ ਟੀਵੀ ਤੇ ਚੱਲਿਆ ਕਦੇ ਪਰਚਾ ਦਰਜ ਹੋਵੇ ਨਾ।
ਅੱਜ ਕਿਤੇ ਅੱਗ ਦੀ ਬਹੁਤ ਬਣਾਉਣ ਆ ਗਏ।
जी, हमारी गलती थी, हमारी गलती
ਹੈਲੋ
ਹੋ ਗਈ।
ਕੋਲ ਦੋ ਮਾੜਾ ਕੋਲ ਦੋ।
ਆ ਮੈਡਮ, ਮੈਕ ਦਿਖਾ ਦਿਓ ਤੁਹਾਡਾ ਇੱਕ ਮਿੰਟ।
ਬ੍ਰਦਰ,
ਆ ਮੈਂ ਦਿਖਾਓ ਜੀ, ਆ ਦੇਖ ਲਓ ਜੀ, ਆਜ ਤੱਕ ਵਾਲੇ ਨੇ।
ਮੈਡਮ, ਆ ਮੈਕ ਦਿਖਾ ਦਿਓ।
ਆਜ ਨਹੀਂ ਹੋਈ।
ਆ ਧੂਆਂ ਦਿਖ ਗਿਆ ਇਹਨਾਂ ਨੂੰ, ਜ਼ਿਮੀਦਾਰ ਮਰਦਾ ਨਹੀਂ ਦਿਖਿਆ ਇਹਨਾਂ ਨੂੰ ਵੀ ਬਰਬਾਦ ਹੋ ਰਿਹਾ ਜ਼ਿਮੀਦਾਰ।
ਇੱਧਰ ਦੇਖੋ।
ਹੋਰ ਕੀ ਆ?
ਸੰਘਰਸ਼ ਨਹੀਂ, ਰੇਲਾਂ ਤੇ ਬੈਠੇ ਪਰ ਸੜਕਾਂ ਤੇ ਬੈਠੇ ਨਹੀਂ ਦਿਖੇ ਇਹਨਾਂ ਨੂੰ।
ਬਾਈ ਠੀਕ ਆ ਬਾਈ ਜੀ।
ਨਹੀਂ, ਕ- ਪਹਿਲਾਂ ਤੂੰ ਪਹਿਲਾਂ ਤੁਹਾਨੂੰ ਇਹ ਆਉਣੇ ਲੋੜ ਅੱਗੇ ਨਾ ਗਲਤੀ ਕਰ ਲਿਓ।
ਤੈਨੂੰ ਪਤਾ ਕਿਸਾਨ ਕੀ ਹੁੰਦੇ ਨੇ?
ਸਾਨੂੰ ਕੋਈ ਨਹੀਂ, ਜੇ ਸਾਡਾ ਤਿੰਨ ਸੌ ਦਾ ਪਰਚਾ ਵੀ ਹੋ ਜੇ।
ਹਾਂ,
हम मानते हैं हमारी गलती है,
ਪਰਮਿਸ਼ਨ ਵੀ ਸਾਨੂੰ ਉੱਪਰ ਦੇਣੀ ਚਾਹੀਦੀ, ਸਾਡੀ ਪੰਚਾਇਤ ਦੀ ਪਰਮਿਸ਼ਨ
ਕਿਸੇ ਸਰਪੰਚ, ਪੰਚਾਇਤ,
ਸਾਡੀ
ਹੋਣੀ ਚਾਹੀਦੀ ਹੈ।
ਕੋਈ ਲੰਬੜਦਾਰ,
ਸਾਡੇ ਪਿੰਡ ਦੀ ਪੰਚਾਇਤ ਆਊਗੀ ਤਾਂ ਆਊਗੀ, ਅਸੀਂ ਪਰਮਿਸ਼ਨ
ਇੱਧਰ ਨੂੰ ਮੂੰਹ ਕਰਕੇ ਮਾਫੀ ਮੰਗੋ ਬਈ,
ਜਥੇਬੰਦੀਆਂ ਨੇ ਸਾਡੇ ਪਿੰਡ 'ਚ
ਮੰਗ ਲਈ ਬਸ
ਕੀ ਦਿਖਦਾ।
ਪ੍ਰਧਾਨ ਨੇ, ਹੋਰ ਜਿਹਤੋਂ ਮਰਜ਼ੀ ਲਓ ਪਰਮਿਸ਼ਨ, ਆਓ ਮੰਨੇ,
ਸੋਹਣਾ ਯਾਰ ਕਿਤੇ। ਹਾਂ, ਹੁਣ ਕਿਤੇ।
हमारी गलती है।
ਪਰ ਗੱਲ ਕਰਕੇ ਆਓ।
ਕੋਈ ਪਰਮਿਸ਼ਨ ਨਹੀਂ ਸਾਨੇ ਦੇਣੀ ਕੁਝ ਨਹੀਂ, ਸਾਡੇ ਪਿੰਡ 'ਚ ਨਾ ਵੜ ਜੇ ਕੋਈ ਅੱਜ ਤੇ ਆ ਕੇ।
ਅਸੀਂ ਹੁਣ ਕਿਹਨੇ ਨਹੀਂ ਕੋਈ ਪਰਮਿਸ਼ਨ ਤਾਂ ਉਹਨੂੰ ਵੜਨ ਦੇ, ਪਿੰਡ ਪਿੰਡ ਨਹੀਂ ਵੜਨ ਅਸੀਂ।
ਅਸੀਂ ਕਿਸੇ ਮੁਲਾਜ਼ਮ ਨੂੰ ਅਸੀਂ ਕਿਸੇ ਨੂੰ ਨਹੀਂ ਵੜਨ ਦਿੰਦੇ ਜਿਹੜਾ ਸਾਡੇ ਅੱਗ ਤੇ ਰੋਕੂਗਾ ਜਾਂ ਸਾਨੂੰ ਮੰਡੀਆਂ
ਅਸੀਂ ਕਿਸੇ ਨੂੰ ਪਿੰਡ ਨਹੀਂ ਵੜਨ ਦੇ ਅਸੀਂ। ਜੇ ਸਾਹ ਕੁਝ ਹੋ ਜਾ, ਅਸੀਂ ਨਹੀਂ ਵੜਨ ਦੇ,
ਜੋ ਵੀ ਅੱਗ ਦੇ ਵਿਰੁੱਧ ਸਾਡੇ ਪਿੰਡ ਜਾਊ, ਅਸੀਂ
ਦੇ ਵਿੱਚ ਦਰਜ ਕਰੂਗਾ।
ਅਸੀਂ ਨਹੀਂ ਵੜਨਾ।
ਬੰਨ ਕੇ ਕੁੱਟਾਂਗੇ ਵੀ, ਪੁੱਠਾ ਲਮਕਾਵਾਂਗੇ ਚੌਂਕ 'ਚ ਬੰਨ ਕੇ ਅਸੀਂ।
ਅਸੀਂ ਹੁਣ ਅੱਜ ਮਾਰ ਗਏ ਜਰਾ ਛੱਡ, ਅਸੀਂ ਜਾ ਕੁੱਟ ਮਾਰ ਵੀ ਕਰਾਂਗੇ। ਸਾਡੀ ਗੋਲੀ ਇਹ ਮਰਜ਼ੀ ਅਸੀਂ।
ਗੁੱਸਾ ਹੋਵਾਂਗੇ।